ਅੱਜ ਰੈਲੀ ਸਾਡੇ ਜਿਹੜੇ ਕੈਂਡੀਡੇਟ ਆ ਸੀਮਾ ਜੀ, ਇਹਨਾਂ ਦੇ ਏਰੀਏ ਦੇ ਵਿੱਚ ਵਾਰਡ ਨੰਬਰ ਉਨਤਾਲੀ ਦੇ ਵਿੱਚ ਕੱਢੀ ਜਾ ਰਹੀ ਆ। ਤੁਸੀਂ ਦੇਖ ਰਹੇ ਹੋ, ਲੋਕਾਂ ਨੇ ਆਪਣਾ ਮਨ ਬਣਾ ਲਿਆ, ਭਰਵਾਂ ਹੁੰਗਾਰਾ ਦੇਣਗੇ ਔਰ ਆਮ ਆਦਮੀ ਪਾਰਟੀ ਦੇ ਜਿਨ੍ਹਾਂ ਦੇ ਕੋਈ ਪੋਲੀਟੀਕਲ ਕੈਰੀਅਰ ਹੈ ਨਹੀਂ, ਉਹ ਕੈਂਡੀਡੇਟਾਂ ਨੂੰ ਮੌਕਾ ਦੇ ਕੇ ਤੇ ਆਪਣਾ ਲੁਧਿਆਣੇ ਦਾ ਮੇਅਰ ਬਣਾਉਣਗੇ।
ਤੇ ਕਿਹੋ ਜਿਹਾ ਰਿਸਪੌਂਸ ਮਿਲ ਰਿਹਾ ਹੈ? ਕਿਉਂਕਿ ਕਾਫੀ ਵਿਕਾਸ ਦੇ ਕੰਮ ਜਿਹੜੇ ਕਹਿੰਦੇ ਕੀਤੇ ਹੈਗੇ ਨੇ।
ਦੇਖੋ, ਲੋਕਾਂ ਦਾ ਰਿਸਪਾਂਸ ਜਿਹੜਾ ਪੋਜ਼ਿਟਿਵ ਹੈ ਔਰ ਮਾਨ ਸਾਹਿਬ ਦੇ ਕੀਤੇ ਹੋਏ ਕੰਮਾਂ ਤੋਂ ਜਿਹੜੇ ਲੋਕ ਖੁਸ਼ ਨੇ ਤੇ ਸਰਕਾਰ ਕੰਮ ਵਧੀਆ ਕਰ ਰਹੀ ਆ ਤੇ ਭਰਵਾਂ ਹੁੰਗਾਰਾ ਮਿਲ ਰਿਹਾ।
ਇਸ ਤੋਂ ਬਾਅਦ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਤੁਸੀਂ?
ਮੈਂ ਲੋਕਾਂ ਨੂੰ ਇਹ ਅਪੀਲ ਕਰ ਸਕ ਕਰਨਾ ਚਾਹੁੰਦੀ ਹਾਂ ਕਿ ਮੈਂ ਮਹਿਲਾ ਕੈਂਡੀਡੇਟ ਹੋਣ ਦੇ, ਐਮ ਐਲ ਏ ਹੋਣ ਦੇ ਨਾਤੇ ਜਿੰਨੀਆਂ ਅੱਠ ਮਹਿਲਾ ਜਿਹੜੀਆਂ ਕੈਂਡੀਡੇਟ ਆ, ਉਹਨਾਂ ਨੂੰ ਤੇ ਚਾਰ ਜੈਂਟਸ ਨੂੰ ਟਿਕਟਾਂ ਦਿੱਤੀਆਂ ਨੇ ਤੇ ਇਹਨਾਂ ਸਾਰਿਆਂ ਨੂੰ ਇੱਕੀ ਤਰੀਕ ਨੂੰ ਝਾੜੂ ਵਾਲਾ ਬਟਨ ਦਬਾ ਕੇ ਕਾਮਯਾਬ ਬਣਾਓ ਤਾਂ ਕਿ ਮੇਰੇ ਮੋਢੇ ਹੋਰ ਕ- ਮਜ਼ਬੂਤ ਹੋ ਸਕਣ।
ਜੀ, ਮੈਂ ਕੀ ਕਹਿਣਾ ਚਾਹੋਗੇ ਤੁਸੀਂ, ਅੱਜ ਕੱਢੀ ਜਾ ਰਹੀ ਹੈ ਜੀ?
ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ ਮੈਡਮ ਰਜਿੰਦਰਪਾਲ ਕੌਰ ਛੀਨਾ ਜੀ ਦਾ, ਜਿਨ੍ਹਾਂ ਨੇ ਮੇਰੇ 'ਤੇ ਵਿਸ਼ਵਾਸ ਕਰਕੇ ਮੈਨੂੰ ਆਮ ਆਦਮੀ ਪਾਰਟੀ ਦੀ ਟਿਕਟ ਬਖਸ਼ੀ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਲੋਕੀ ਸਾਡੇ ਤੋਂ ਜੋ ਜੋ ਉਮੀਦ ਲਗਾ ਕੇ ਬੈਠੇ ਨੇ, ਅਸੀਂ ਉਹ ਸਾਰੀਆਂ ਪੂਰੀਆਂ ਕਰਾਂਗੇ। ਜੋ ਜੋ ਉਹਨਾਂ ਨੇ ਸਾਨੂੰ ਕੁਝ ਕਿਹਾ, ਹੋਰ ਜੋ ਕੋਈ ਇੱਕ ਅੱਧੀ ਕੋਈ ਰਹਿ ਵੀ ਗਈ ਹੈ, ਉਹ ਅਸੀਂ ਆਪਣੇ ਡਾਇਰੀ 'ਤੇ ਨੋਟ ਕਰ ਲਈਏ, ਜਲਦੀ ਤੋਂ ਜਲਦੀ ਉਹ ਵੀ ਕੰਮ ਪੂਰਾ ਕਰਾਂਗੇ ਜੀ।